ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਹਾਨੂੰ ਹਨਾ ਮੱਕੀ ਵਾਲਾ ਕਟਰ ਆ ਜਿਹੜਾ ਵੀ ਅੱਗੇ ਹਨਾ ਦੇਖਦੇ ਆ ਆਪਾਂ ਵੀ ਨਾਭੇ ਏਰੀਏ ਦੇ ਵਿੱਚ ਜਾਂ ਹੋਰ ਉਧਰ ਜ਼ਿਆਦਾਤਰ ਤਾਂ ਆਪਾਂ ਹਨਾ ਦਿਖਾਉਂਦੇ ਰਹਿੰਦੇ ਆ, ਪਰ ਅੱਜ ਤੁਹਾਨੂੰ ਆਪਾਂ ਬਰਨਾਲੇ ਦੇ ਏਰੀਏ ਦੇ ਵਿੱਚ ਬਣਿਆ ਹੋਇਆ ਕਟਰ ਦਿਖਾਵਾਂਗੇ ਵੀ ਕੀ ਹਿਸਾਬ ਕਿਤਾਬ ਹੈ ਇਹਦਾ ਹਨਾ, ਸਾਰੀ ਜਾਣਕਾਰੀ ਦਵਾਂਗੇ, ਕਿੰਨੇ ਤੋਂ ਕਿੰਨੇ ਇੰਚੀ ਆ, ਕੀ ਇਹਦੇ ਵਿੱਚ ਲੋਹਾ ਹੈ, ਕੀ ਬੈਰਿੰਗ ਆ, ਕੀ ਕੰਪਨੀ ਹੈਗੀ ਹੈ ਸਟੈਂਡਰਡ ਹੰਡਿਆਇਆ ਬਰਨਾਲਾ। ਇਹਦੇ ਵਿੱਚ ਨਾ ਬਹੁਤ ਵੱਡਾ ਨਾਮ ਆ ਜਿਹੜਾ ਇੱਕ ਕਹਿ ਦਈਏ ਕੰਪਨੀ ਦਾ, ਕੰਬਾਈਨ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਵੱਡਾ ਜਿਹੜਾ ਹਨਾ ਟਰੈਕਟਰ। ਬਾਕੀ ਆਪਾਂ ਅੱਜ ਗੱਲ ਕਰਾਂਗੇ ਪੰਜਾਬ 'ਚ ਚੱਲਣ ਵਾਲੇ ਮੱਕੀ ਵਾਲੇ ਕਟਰ ਦੀ। ਇਹਦੇ ਵਿੱਚ ਨਾ ਕੀ ਚੈਨਾਂ ਪਾਈਆਂ ਜਾਂਦੀਆਂ, ਦੂਜੀਆਂ ਕੰਪਨੀਆਂ ਨਾਲੋਂ ਕੀ ਇਹਦੇ ਵਿੱਚ ਫਰਕ ਆ, 2024 ਮਾਡਲ ਦੇ ਵਿੱਚ ਕੀ ਆ ਜ਼ਿਮੀਂਦਾਰ ਭਰਾਵਾਂ ਨੂੰ ਨਾ, ਕਿਸਾਨ ਵੀਰਾਂ ਨੂੰ ਨਵਾਂ ਦੇਖਣ ਨੂੰ ਮਿਲ ਰਿਹਾ ਜਾਂ ਕੁਛ ਇਹਦੇ ਵਿੱਚ ਐਕਸਟਰਾ, ਸਾਰੀ ਗੱਲਬਾਤ ਆਪਾਂ ਕਰਾਂਗੇ। ਬਾਕੀ ਆਪਣੇ ਨਾਲ ਇੱਧਰ ਬਹਾਦਰ ਬਾਈ ਜੀ ਹੈ ਨਾ, ਮੰਨ ਲਓ ਸਟੈਂਡਰਡ ਕੰਬਾਈਨ ਤੋਂ ਆਪਾਂ ਨੂੰ ਸਾਰੀ ਕਟਰ ਦੀ ਜਾਣਕਾਰੀ ਦੇਣਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਆਉਣ ਦਾ ਨਿੰਦਰ ਜੀ ਦਾ।
ਸ਼ੁਕਰੀਆ।
और जो किसान भाई देਖ ਰਹੇ हैं उनका भी बहुत बहुत ਧੰਨਵਾਦ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਬਾਕੀ ਕਰੀਏ ਆਪਾਂ ਕਟਰ ਦੀ ਜਾਣਕਾਰੀ।
ਹਾਂਜੀ, ਹਾਂਜੀ।
ਵੀ ਆਪਾਂ ਕਿੰਨੇ ਕੁ ਸਾਲ ਤੋਂ ਕਟਰ ਜਿਹੜਾ ਤਿਆਰ
ਸਰ, ਇਹ ਕਟਰ ਦਾ ਪ੍ਰੋਸੈਸ ਅਸੀਂ ਲਾ ਰਹੇ ਹਾਂ ਕਾਫੀ ਟਾਈਮ ਤੋਂ ਜੀ, ਕਮ ਸੇ ਕਮ ਮਿਨੀਮਮ 8-10 ਸਾਲ ਹੋ ਗਏ ਸਾਨੂੰ।
7-8 ਸਾਲ?
ਹਾਂਜੀ, ਹਾਂਜੀ ਜੀ। ਮਤਲਬ ਪਹਿਲਾਂ ਪ੍ਰੋਸੈਸ ਚੱਲ ਰਿਹਾ ਸਾਡਾ ਧੀਰੇ ਧੀਰੇ, ਮਤਲਬ ਅਸੀਂ ਪਹਿਲਾਂ ਰੱਖਿਆ ਇਹ ਫੀਲਡ ਤੇ ਜੀ। ਮਤਲਬ ਪਹਿਲਾਂ ਹੀ ਫੀਲਡ ਕੀਤੀ ਹੈ, ਫੀਲਡ ਕਰਕੇ ਫਿਰ ਹੀ ਹੀਰਾ ਤਰਾਸ਼ ਕੇ ਕੱਢਿਆ ਆਪਾਂ ਜੀ।
ਨਹੀਂ, ਮੰਨ ਲਓ 7-8 ਸਾਲ ਪਹਿਲਾਂ ਤੁਸੀਂ ਆਪ ਟ੍ਰਾਇਲ ਕਰਿਆ?
ਆਪ ਟ੍ਰਾਇਲ ਕੀਤਾ ਜੀ ਸਾਰਾ, ਆਪ ਟ੍ਰਾਇਲ ਕਰਕੇ ਫਿਰ ਹੀ ਮਤਲਬ ਕੰਪਲੀਟ ਕਰਕੇ ਲਾਇਆ। ਹੁਣ ਇੱਕ ਵਾਰੀ ਇਹਨੂੰ ਕਟਰ ਨੂੰ ਫੀਲਡ ਦੇ ਵਿੱਚ ਪਾਓ ਤੇ ਆਰਾਮ ਨਾਲ ਚਲਾਓ ਬਸ।
ਨਹੀਂ, ਇੱਕ ਤੇ ਗੱਲ ਦੇਖੀ ਆ ਨਾ, ਨੋਟ ਕਰਨ ਵਾਲੀ ਗੱਲ ਹੈ ਇਹ ਵੀ 7-8 ਸਾਲ ਕੰਪਨੀ ਪਹਿਲਾਂ ਆਪਣਾ ਟ੍ਰਾਇਲ ਕਰਦੀ ਆ ਨਾ।
ਜੀ, ਜੀ, ਜੀ।
ਇਹ ਮੰਨ ਲਓ ਜ਼ਿਮੀਂਦਾਰ ਭਰਾਵਾਂ ਨੂੰ ਕਦੋਂ ਤੋਂ ਮੰਨ ਲਓ ਡੀਲ?
ਸਰ, ਜ਼ਿਮੀਂਦਾਰ ਭਰਾ ਤੋਂ ਆਪਣਾ ਤੀਜਾ ਸੀਜ਼ਨ ਹੋ ਗਿਆ ਜੀ ਦੇ ਰਿਹਾ ਨੂੰ।
ਅਜੇ 3 ਸਾਲਾਂ ਤੋਂ ਲਗਾਤਾਰ ਦੇ ਰਹੇ ਆ।
ਦੇ ਰਹੇ ਹਾਂ।
3 ਸਾਲ ਹੋ ਗਏ।
ਹਾਂਜੀ ਸਰ।
ਮਤਲਬ 8 ਸਾਲ ਹੋ ਗਏ, 5 ਸਾਲ ਤੁਸੀਂ ਆਪ ਐਕਸਪੀਰੀਅੰਸ ਬਾਈ, 5 ਸਾਲ ਦਾ ਐਕਸਪੀਰੀਅੰਸ ਹੈ ਨਾ ਕਰਕੇ ਕਟਰ ਦੇ ਬਣਾ ਕੇ, ਆਪ ਚਲਾ ਕੇ, ਫੇਰ ਜਾ ਕੇ ਕਿਤੇ ਮਾਰਕੀਟ ਦੇ ਵਿੱਚ ਜਿਹੜਾ ਕਟਰ ਆ ਨਾ, ਸਟੈਂਡਰਡ ਕੰਬਾਈਨ ਨੇ, ਕੰਪਨੀ ਨੇ ਆਪਣਾ ਕਟਰ ਕਿਸਾਨ ਭਰਾਵਾਂ ਤੱਕ ਪਹੁੰਚਦਾ ਕਰਿਆ।
ਆਪ ਐਕਸਪੀਰੀਅੰਸ ਕੀਤਾ ਜੀ ਅਸੀਂ। ਹਾਂਜੀ।
ਬਾਈ ਜੀ, ਕਰੀਏ ਫਿਰ ਹੁਣ ਗੱਲ ਆਪਾਂ ਆ ਜਾਈਏ ਮੰਨ ਲਓ ਇਹਦੀ ਬਣਤਰ ਤੇ, ਬਣਾਵਟ ਤੇ ਵੀ ਚਾਦਰ ਦਾ।
ਹਾਂਜੀ, ਹਾਂਜੀ।
ਕੀ ਹਿਸਾਬ ਕਿਤਾਬ, ਕਿੰਨੇ ਗੇਜ ਲਾਉਂਦੇ ਹੋ?
ਸਰ, ਚਾਦਰ ਅਸੀਂ ਮਤਲਬ ਹੈਵੀ ਡਿਊਟੀ ਦੇ ਵਿੱਚ ਚਾਦਰ ਸਾਰੀ ਪਾਉਣ ਲਾਉਣੇ ਆ ਜੀ, ਜਿੰਨੀ ਵੀ ਲਾਉਣੇ ਆ। ਬਾਕੀ ਸਟੀਲ ਕਾਫੀ ਪਾਈ ਹੋਈ ਸਾਡੀ ਜੀ ਇਹਦੇ ਵਿੱਚ, ਜਿੱਥੇ ਘਸਾਈ ਜ਼ਿਆਦਾ ਗਈ, ਉਹ ਉੱਥੇ ਹਰ ਇੱਕ ਜਗ੍ਹਾ ਤੇ ਆਪਣੀ ਸਟੀਲ ਪਾਈ ਹੋਈ ਹੈ ਜੀ ਇਹਦੇ ਵਿੱਚ।
ਮੰਨ ਲਓ ਸਾਈਡਾਂ ਜਿਹੜੀਆਂ, ਜਿਹੜੀ ਆਪਣੀ ਬਾਡੀ ਕਹਿ ਦਈਏ ਆਪਾਂ, ਬਾਡੀ ਲਾਈਨ ਕਹਿ ਦਈਏ, ਬਾਡੀ ਲਾਈਨ ਦੇ ਵਿੱਚ ਕਿਹੜੀ ਚਾਦਰ ਯੂਜ਼ ਕਰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬਾਡੀ ਲਾਈਨ ਦੇ ਵਿੱਚ ਅਸੀਂ ਜ਼ਿਆਦਾਤਰ 10 ਗੇਜ ਪਾਉਣੇ ਆ ਜੀ, ਆਹ ਸਾਰੀ 10 ਗੇਜ।
ਮੰਨ ਲਓ ਆਹ ਸਾਈਡਾਂ ਤੇ।
ਹਾਂ, ਸਾਈਡਾਂ ਸਾਰੀ 10 ਗੇਜ ਚਾਦਰ ਹੈ।
10 ਗੇਜ ਚਾਦਰ ਆ ਜੀ।
ਹਾਂਜੀ। ਔਰ ਜਿਹੜੀ ਆਪਾਂ ਮੰਨ ਲਓ ਥੱਲੇ ਚਾਸੀ ਵਾਲੀ ਗੱਲ ਕਰੀਏ ਤਾਂ ਚਾਸੀ ਵਾਲੀ ਸਾਰੀ ਸਟੀਲ ਹੀ ਹੈ ਜੀ।
ਮੰਨ ਲਓ ਜਿਹੜੀ ਬਰਮ ਦੇ ਥੱਲੇ ਚਾਦਰ ਆ, ਇਹ ਆਪਣੇ ਸਟੀਲ ਹੀ ਆ?
ਹਾਂਜੀ, ਉਹ ਸਾਰੀ ਸਟੀਲ ਹੀ ਹੈ। ਸਾਰੀ ਸਟੀਲ ਹੀ ਹੈ ਜੀ ਟੋਟਲ।
ਵੀ ਜਿੱਥੇ ਘਸਣਾ ਚੀਜ਼ ਨੇ, ਉੱਥੇ ਮੰਨ ਲਓ ਵੀ ਇੱਕ ਵਾਰ ਸਟੈਂਡਰਡ ਦਾ ਕਟਰ ਲਿਜਾਓ ਮੁੜ ਕੇ ਬੇਚਿੰਤ ਹੋ ਜਾਓ।
ਤੇ ਹਾਂ, ਬੇਚਿੰਤ ਹੋ ਜਾਓ ਜੀ।
ਵਾਕਈ।
ਸਭ ਤੋਂ
ਉਹ ਤੇ ਬਾਅਦ ਹਨਾ ਬਈ, ਜੇ ਬਾਈ ਉਹਨਾਂ ਨੇ ਦੱਸਿਆ, ਬਹਾਦਰ ਬਾਈ ਨੇ ਆਪਾਂ ਨੂੰ, ਵੀ ਇਹਦੀ ਚਾਦਰ ਆ ਨਾ ਵਿੱਚ ਬਰਮ ਦੇ ਥੱਲੇ ਚਾਦਰ ਚੱਲਦੀ ਆ।
ਹਾਂਜੀ।
ਸਟੀਲੀ ਚਾਦਰ ਆ। ਬਾਕੀ ਬਾਈ ਜਿਹੜੇ ਆਪਣੇ ਇਹ ਮੂਹਰੇ ਆਪਣੇ ਆਹ ਆਪਾਂ ਲਾਏ ਹੋਏ ਆ ਬਰਮੇ, ਇਹਨਾਂ ਦੇ ਵਿੱਚ ਇਹ ਕਿਹੜੀ ਚਾਦਰ ਯੂਜ਼ ਕਰਦੇ ਹੋ?
ਇਹ 14 ਗੇਜ ਆ ਸਰ ਸਾਰੀ।
ਸਾਰੀ 14
ਗੇਜ? ਹਾਂਜੀ, ਮਤਲਬ ਹੈਵੀ ਚਾਦਰ ਹੈ, 14 ਗੇਜ ਆ ਸਾਰੀ ਜੀ।
ਬਾਕੀ ਭਾਜੀ ਹੁਣ ਗੇਅਰ ਤੇ, ਜਿਹੜਾ ਇਹ ਮੱਕੀ ਵਾਲੇ ਕਟਰ ਦਾ ਇੱਕ ਮੇਨ ਪੁਆਇੰਟ ਹੈਗਾ ਗੇਅਰ।
ਹਾਂਜੀ।
ਹਨਾ ਜੀ?
ਜੀ।
ਇਹਦੇ ਵਿੱਚ ਗੇਅਰ ਕਿਹੜੀ ਕੰਪਨੀ ਦਾ ਆਪਾਂ ਯੂਜ਼ ਕਰਦੇ ਆ, ਲਾਉਂਦੇ ਆ ਮੰਨ ਲਓ ਆਪਣੇ ਕਟਰ ਦੇ?
ਗੇਅਰ ਵੈਸੇ ਆਪਾਂ ਆਪ ਹੀ ਕੰਪਲੀਟ ਕਰਦੇ ਹਾਂ ਜੀ। ਇੱਥੇ ਹੀ ਬਣਾਉਣੇ ਆ।
ਅੱਛਾ, ਅੰਦਰੇ ਗੇਅਰ ਤਿਆਰ
ਅੰਦਰ ਹੀ ਤਿਆਰ ਕਰਦੇ ਹਾਂ ਜੀ ਗੇਅਰ ਸਾਰੇ। ਜੀ। ਇੱਥੇ ਹੀ ਬਣਾਉਣੇ ਆਪਾਂ। ਤਕਰੀਬਨ ਅਸੀਂ ਕੰਬਾਈਨ ਪਾਰਟ ਦੇ ਵਿੱਚ ਜਾਈਏ ਤਾਂ ਬਹੁਤ ਹੀ ਘੱਟ ਮਾਲ ਬਾਹਰੋਂ ਲੈਂਦੇ ਹਾਂ। ਤਕਰੀਬਨ ਅਸੀਂ ਆਪ ਹੀ ਡਿਵੈਲਪ ਕਰਦੇ ਹਾਂ।
ਵੀ ਜ਼ਿਆਦਾ ਇੱਥੇ ਹੀ ਬਣਦਾ?
ਜ਼ਿਆਦਾ ਆਪ ਹੀ ਡਿਵੈਲਪ ਕਰਦੇ ਹਾਂ।
ਠੀਕ ਹੈ ਜੀ। ਬਾਕੀ ਬਈ ਇੱਕ ਹੋਰ ਗੱਲ ਆ, ਜਿਵੇਂ ਹੁਣ ਦੇਖਦੇ ਆਪਾਂ ਅੱਜ ਤੇ 2-4 ਸਾਲ ਪਹਿਲਾਂ ਇੱਕ ਘਾਹ ਫੂਸ ਲਿਪਟਣ ਦੀ ਇੱਕ ਪਲੇਟ ਆਈ ਸੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਉਹਦੇ ਵਿੱਚ ਤੁਹਾਡਾ
ਉਹ ਜਮੀ ਉਹ ਚੀਜ਼ ਵਾਸਤੇ ਅਸੀਂ ਇੰਨਾ ਲੰਮਾ ਸਮਾਂ ਲੈ ਕੇ ਗਏ ਜੀ। ਜਿਹੜਾ ਮਤਲਬ ਘਾਹ ਫੂਸ ਦਾ ਸਮਾਂ ਸੀਗਾ, ਚੋਕ ਹੋ ਜਾਂਦਾ ਸੀ, ਉਹਦੇ ਵਾਸਤੇ ਅਸੀਂ ਇੰਨਾ ਲੰਮਾ ਸਮਾਂ ਟਰਾਇਲ ਕੀਤੀ ਤੇ ਮਤਲਬ ਵੀ ਉਹ ਬਿਲਕੁਲ ਹੀ ਖਤਮ ਕਰਤੀ ਅਸੀਂ।
ਨਹੀਂ, ਤੁਸੀਂ 5 ਸਾਲ ਜਿਹੜਾ ਟ੍ਰਾਇਲ ਲਿਆ ਹੈ, ਘਾਹ ਫੂਸ ਕਰਕੇ ਲਿਆ ਹੈ ਵੀ?
ਹਾਂਜੀ, ਹਾਂਜੀ, ਮਤਲਬ ਕਟਰ ਬਾਰ ਦੇ ਵਿੱਚ ਪ੍ਰੋਬਲਮ ਨਾ ਆਵੇ ਕੋਈ।
ਅੱਛਾ, ਵੀ ਕਿਸੇ ਆਪਣੇ ਬਾਅਦ ਚ ਆਪਾਂ ਨੂੰ ਦਿੱਕਤ ਨਾ ਆਵੇ ਕਿਸੇ ਚੀਜ਼ ਦੀ।
ਜੀ, ਹਾਂਜੀ, ਹਾਂਜੀ।
ਹੁਣ ਘਾਹ ਫੂਸ ਇਹਦੇ ਵਿੱਚ ਮੰਨ ਲਓ ਛੁਟਕਾਰਾ?
ਬਿਲਕੁਲ ਹੀ ਛੁਟਕਾਰਾ ਜੀ, ਬੇਚਿੰਤ ਹੋ ਕੇ ਚਲਾਓ। ਅੱਛਾ ਜੀ। ਕੋਈ ਘਾਹ ਫੂਸ ਦੀ ਪ੍ਰੋਬਲਮ ਨਹੀਂ।
ਵੀ ਬਾਈ ਜੀ, ਇੱਕ ਚੈਨ ਆ ਜਿਹੜੀ ਆਪਾਂ ਇਹ, ਇਹ ਚੈਨ ਕਿਹੜੀ ਕੰਪਨੀ ਦੀ ਯੂਜ਼ ਕਰਦੇ ਹੋਗੇ?
ਹਾਂਜੀ, ਹਾਂਜੀ। ਚੈਨ ਆਪਾਂ ਵਧੀਆ ਕੰਪਨੀ ਦੀ ਪਾਉਂਦੇ ਆ ਜੀ। ਜੀ। ਤਕਰੀਬਨ ਸਾਰੀ ਵਧੀਆ ਕੰਪਨੀ, ਡਾਇਮੰਡ ਵਗੈਰਾ ਜਾਂ ਰੋਲਨ ਵਗੈਰਾ ਦੀ ਵਧੀਆ ਚੈਨ ਪਾਉਂਦੇ ਆ।
ਅੱਛਾ, ਮਤਲਬ ਟੌਪ ਦੀ ਪਾਉਂਦੇ ਆ।
ਟੌਪ ਦੀ ਚੈਨ। ਆਪਣੀ ਜਿੰਨਾ ਸਿਸਟਮ ਹੋਊਗਾ ਵੀਰੇ, ਟੌਪ 'ਚ ਹੀ ਹੋਊਗਾ। ਆਪਣੀ ਜਿੰਨੀ ਸਪੌਕਟ ਵੀ ਹੋਊਗੀ ਨਾ, ਇਹ ਸਾਰੀ ਟੈਂਪਰ ਹੋਊ ਜੀ, ਮਤਲਬ ਆਮ ਕੱਚੀ ਨਹੀਂ ਹੋਊਗੀ।
ਮੰਨ ਲਾ ਇਹ ਸਪ੍ਰੌਕਟ ਕਈ ਘਸੂਗੀ ਨਹੀਂ?
ਘਸੂ ਨਹੀਂ, ਨਾ ਨਾ ਜੀ, ਘਸਣ ਲਾਈਨ ਆਊਟ ਹੋ ਜੀ, ਬਿਲਕੁਲ ਹੀ।
ਲਾਈਨ ਆਊਟ ਹੋ ਜਾਊ ਭਾਵੇਂ।
ਔਰ ਚੈਨ ਟਾਈਟ ਕਰਨ ਵਾਸਤੇ ਵੀ ਆਪਣਾ ਆਟੋਮੈਟਿਕ ਸਿਸਟਮ ਹੈ, ਐ ਨਹੀਂ ਵੀ ਕੱਲ੍ਹ ਨੂੰ ਤੁਸੀਂ ਚੈਨ ਢਿੱਲੀ, ਤੁਹਾਨੂੰ ਟਾਈਟ ਕਰਨੀ ਪਊਗੀ।
ਅੱਛਾ, ਮੰਨ ਲਓ ਜਿਵੇਂ ਹੁਣ ਚੈਨ ਢਿੱਲੀ ਹੁੰਦੀ, ਆਟੋਮੈਟਿਕ ਟਾਈਟ ਹੋਊਗੀ?
ਆਟੋਮੈਟਿਕ ਟਾਈਟ ਹੋਊਗੀ ਜੀ, ਆਟੋਮੈਟਿਕ। ਤੁਹਾਨੂੰ ਕੁਝ ਨਹੀਂ ਕਰਨਾ ਤੁਸੀਂ, ਆਟੋਮੈਟਿਕ ਟਾਈਟ ਹੋ ਜਾਣਾ ਚੈਨ ਨੇ।
ਅੱਛਾ, ਮੰਨ ਲਓ ਆਪਾਂ ਨੇ ਆਪ ਨੇ, ਚਲਾਉਣੇ ਵਾਲੇ ਆਪਰੇਟਰ ਨੇ ਕੁਝ ਨਹੀਂ ਕਰਨਾ?
ਆਪਰੇਟਰ ਨੇ ਛੇਤੀ ਕੁਝ ਨਹੀਂ ਕਰਨਾ ਜੀ। ਜੀ। ਇਹਨੇ ਆਟੋਮੈਟਿਕ ਹੀ ਟਾਈਟ ਹੋ ਜਾਣਾ ਚੈਨ।
ਵੀ ਜਿੰਨੀ ਕੁ ਢਿੱਲੀ ਹੋਊ, ਆਪਣੇ ਆਪ ਹੋ ਜਾਊ।
ਆਪਣੇ ਆਪ ਟਾਈਟ ਹੋ ਜਾਣਾ ਜੀ।
ਇਹਦੇ ਵਿੱਚੇ ਕੋਈ ਸਿਸਟਮ ਲਾਤਾ?
ਇਹਦੇ ਵਿੱਚ ਸਿਸਟਮ ਲਾਇਆ ਹੋਇਆ ਸਾਡਾ ਜੀ, ਵੀ ਉਹ ਆਟੋਮੈਟਿਕ ਹੀ ਟਾਈਟ ਹੋਣਾ ਚਾਹੀਦਾ।
ਲਓ ਜੀ ਬਾਈ, ਇਹ ਹੁਣ ਸਟੈਂਡਰਡ ਨੇ ਤਾਂ ਜਮੇ ਆ ਨਾ ਆਪਰੇਟਰ ਨੂੰ, ਮੰਨ ਲਓ ਫੋਰਮੈਨ ਜਾਂ ਆਪਰੇਟਰ ਚਲਾਉਣੇ ਵਾਲਾ ਆਪਣਾ ਵੀਰ ਨਾ, ਜਮੇ ਉਹਦੇ ਬਾਅਦ ਆਸਾਨ ਕਰਤਾ ਕੰਮ।
ਹਾਂਜੀ।
ਇੱਕ ਆਹ ਦੇਖੋ ਨਾ ਕਿੰਨਾ ਵਧੀਆ ਕੰਮ ਕਰਤਾ ਵੀ ਜਿਹੜਾ ਹਨਾ ਚੈਨ ਕਸਣੀ ਆ ਜਾਂ ਆਪਾਂ ਕੋਈ ਚੀਜ਼ ਦੇਖਣੀ ਆ ਹਨਾ, ਕਈ ਵਾਰੀ ਕੋਈ ਬੈਰਿੰਗ ਜਾਂ ਗਰੀਸ ਪਾਣੀ ਕਰਨਾ ਹੈ ਤਾਂ ਨਹੀਂ, ਅੱਗੇ ਆਪਾਂ ਨੂੰ ਕੀ ਆ ਵੀ ਚਾਰੇ ਪਾਸੇ ਨਟ ਹੁੰਦੇ ਤੇ ਨਾ, ਚਾਰ ਪੰਜ ਨਟ ਹੁੰਦੇ ਤੇ, ਉਹ ਖੋਲਦੇ ਖੋਲਦੇ ਦਮ ਟੁੱਟ ਜਾਂਦਾ ਤਾ।
ਹਾਂਜੀ ਬਾਈ, ਚਾਬੀ ਚੱਕੋ, ਲਾਓ, ਨਟ ਕਾਬਲੇ ਸਲਿੱਪ ਕਰਨ ਅਗਲਾ।
ਸਿਰਫ ਇੱਕ ਆਹ ਹੁੱਕ ਲਾਈ ਹੋਈ ਹੈ ਹਨਾ।
ਇੱਕ ਲੌਕ ਲਾਉਣਾ ਜੀ, ਬਸ। ਬਸ ਲੌਕ ਹੈ ਜੀ।
ਖੋਲੋ, ਖੋਲਣ ਤੋਂ ਬਾਅਦ ਆਪਣਾ ਜਿਹੜਾ ਟਾਪਾ
ਇਹਨੇ ਆਟੋਮੈਟਿਕ ਹੀ ਲੌਕ ਹੋ ਜਾਣਾ ਬਾਈ ਜੀ, ਛੱਡ ਦਿਓ ਬਸ।
ਇਹਨੂੰ ਇੱਥੇ ਲੌਕ ਲਾ ਕੇ ਹਨਾ, ਬੰਦਾ ਬੇਚਿੰਤ ਹੋ ਕੇ ਕਹਿ ਦਈਏ ਆਪਾਂ ਵੀ ਬੈਠ ਕੇ ਕੰਮ ਕਰ ਸਕਦਾ।
ਕੰਮ ਕਰ ਸਕਦਾ ਜੀ।
ਬਾਈ ਜੀ, ਆਪਾਂ ਇੱਕ ਚੀਜ਼ ਹੋਰ ਦੇਖੀ ਆ।
ਹਾਂਜੀ।
ਜਿਹੜੀ ਕਈ ਕੰਪਨੀਆਂ ਨੇ ਮੈਂ ਇਹ ਚੀਜ਼ ਦੇਖੀ, ਉਰੇ ਲੱਕੜੀ ਲੱਗੀ ਵੀ ਹੁੰਦੀ ਆ, ਲੱਕੜੀ ਦਾ ਪੀਸ ਲੱਗਿਆ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਇਹ ਤੁਸੀਂ ਓ ਲਾਇਆ ਫਿਰ ਜਾਂ ਵੀ ਮੰਨ ਲਓ?
ਨਹੀਂ, ਅਸੀਂ ਫਾਈਬਰ ਲਾਇਆ ਜੀ। ਲੱਕੜੀ ਕੀ ਨਾ ਟਾਈਮ ਨਾਲ ਘਸ ਜਾਂਦੀ ਆ, ਥੋੜਾ ਟਾਈਮ ਚੱਲਦੀ ਆ, ਦੋ ਚਾਰ ਸੀਜ਼ਨ ਘਸ ਜਾਂਦੀ ਆ। ਜੀ। ਤੇ ਫਾਈਬਰ ਆ ਮਤਲਬ ਇਹ ਐਂ ਰਹੂਗੀ ਜੀ, ਘਸਦੀ ਨਹੀਂ ਹੈਗੀ।
ਇਹ ਘਸੂਗੀ ਨਹੀਂ?
ਨਾ ਜੀ ਨਾ, ਘਸਣ ਦਾ ਚਾਂਸ ਹੀ ਨਹੀਂ ਹੈਗਾ ਘਸਣ ਦਾ।
ਜੀ, ਜੀ, ਜੀ।
ਬਿਲਕੁਲ।
ਬਾਕੀ ਹੁਣ ਆਪਾਂ ਗੱਲ ਕਰੀਏ ਜਿਹੜੇ ਬਰਮੇ ਆ।
ਹਾਂਜੀ ਹਾਂਜੀ।
ਇਹਨਾਂ ਦੇ ਇੱਕ ਕੰਪਲੇਂਟ ਇਹ ਬੜੀ ਆਉਂਦੀ ਸੀ ਵੀ ਬਾਈ ਜੀ ਗਰੀਸ ਪਾਣੀ ਦੇ ਬੈਰਿੰਗ ਦੇ ਵਿੱਚ ਨਾ ਸੁੱਕੇ ਚੱਲਦੇ ਆ ਕਈ।
ਹਾਂਜੀ, ਹਾਂਜੀ, ਹਾਂਜੀ।
ਕਈ ਹਨਾ ਕੰਪਨੀਆਂ ਦਾ ਕੀ ਹੁੰਦਾ ਤਾ ਵੀ ਜਿਹੜਾ ਗਰੀਸ ਵਾਲਾ ਸਿਸਟਮ ਆ, ਉਹ ਕੋਈ ਰੱਖਿਆ ਹੀ ਨਹੀਂ ਤਾ।
ਨਹੀਂ ਨਹੀਂ, ਆਪਣੇ ਸਿਸਟਮ ਹੈਗਾ ਜੀ। ਆਹ ਦੇਖੋ, ਇੱਥੇ ਨਿੱਪਲ ਲੱਗਦਾ ਜੀ, ਆਰਾਮ ਨਾਲ ਗਰੀਸ ਲੱਗਦਾ।
ਅੱਛਾ, ਵਿੱਚ ਨਿੱਪਲ?
ਹਾਂਜੀ, ਨਿੱਪਲ ਲੱਗਿਆ ਪਿਆ ਜੀ, ਗਰੀਸ ਆਊਗਾ ਇਹਦੇ ਵਿੱਚ।
ਅੱਛਾ, ਡੇਲੀ ਨਿੱਪਲ ਆ, ਡੇਲੀ ਗਰੀਸ ਦੇਈ ਚਲੋ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਆਰਾਮ ਨਾਲ ਦੇਊਗਾ ਗਰੀਸ ਬੰਦਾ।
ਅੱਛਾ ਬਾਈ ਜੀ, ਹੁਣ ਆਪਾਂ ਮੇਨ ਪੁਆਇੰਟ ਆ ਜਿਹੜਾ, ਆ ਜਾਈਏ ਇੱਕ ਬਲੇਡ ਤੇ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਮੇਨ ਮਸਲਾ ਨਾ ਬਲੇਡ ਦਾ, ਹਾਂਜੀ, ਵੀ ਕਿਹੜੀ ਕੰਪਨੀ ਦਾ ਤੁਸੀਂ ਬਲੇਡ ਯੂਜ਼ ਕਰਦੇ ਹੋ?
ਬਲੇਡ ਅਸੀਂ ਬਾਹਰੋਂ ਲੈਂਦੇ ਹਾਂ ਜੀ। ਜੀ। ਬਿੱਟ ਵਾਲਾ ਬਲੇਡ ਆ, ਬਹੁਤ ਵਧੀਆ ਕੁਆਲਿਟੀ, ਤੁਹਾਡੇ ਥੱਲੇ ਬਾਹਰ ਵੀ ਕੱਢਿਆ ਪਿਆ, ਤੁਹਾਨੂੰ ਪਤਾ ਲੱਗੂਗਾ। ਜੀ। ਬਲੇਡ ਆਪਣਾ ਬਹੁਤ ਟੌਪ ਦਾ ਬਲੇਡ ਲਾਇਆ ਵਾ।
ਇਹ ਅੱਛਾ, ਮੰਨ ਲਓ ਜਿਹੜਾ ਬਲੇਡ ਲਾਉਂਦੇ ਆ, ਇਹ ਬਾਹਰ ਬਲੇਡ ਪਿਆ, ਇਹਦੇ ਨਾਲ ਦਾ ਹੀ ਬਲੇਡ ਲੱਗਿਆ ਹੋਇਆ?
ਸੇਮ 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 ਬਾਈ।
ਇੱਧਰ ਆ ਜਾਓ ਜੀ। ਅੱਛਾ, ਇਹਦੇ ਨਾਲ ਦਾ ਹੀ ਬਲੇਡ ਲੱਗਿਆ ਹੋਇਆ ਜੀ।
ਹਾਂਜੀ ਹਾਂਜੀ।
ਇਹ ਲੱਗਿਆ ਹੋਇਆ ਬਾਈ ਮੇਡ ਇਨ, ਕਿਹੜੀ ਲਿਖਿਆ ਹੋਇਆ ਹੈ?
ਯੂਰਪ ਦਾ ਜੀ।
ਬਾਕੀ ਬਾਈ ਹੈ ਨਾ, ਬਲੇਡ ਦਾ ਜਿਹੜੀ ਕੁਆਲਿਟੀ ਆ, ਪੇਂਟ ਕੁਆਲਿਟੀ ਦੇਖੋ ਤੁਸੀਂ, ਸਪੈਸ਼ਲ ਜਿਵੇਂ ਕਹਿ ਦਈਏ ਆਪਾਂ।
ਸਿਰਾ ਬਾਈ ਜੀ,
ਬਾਕੀ ਬਾਈ ਜਿਹੜੀ ਬਿੱਟ ਦੀ ਗੱਲ ਕਰਦੇ ਆ ਆਪਾਂ।
ਹਾਂਜੀ।
ਆਹ ਬਿੱਟ, ਇਹਨੂੰ ਆਹ ਬਿੱਟ ਲੱਗੀ ਹੋਈ ਆ?
ਹਾਂਜੀ ਹਾਂਜੀ, ਆਹ ਬਿੱਟ ਹੈ ਜੀ ਇਹਦੀ।
ਜੀ।
ਆਹ ਬਿੱਟ ਇਹ ਸਪੈਸ਼ਲੀ ਲੱਗੀ ਹੋਈ ਹੈ ਜੀ।
ਹਾਂ, ਆਹ ਲੱਗੀ ਹੈ। ਕਿੰਨੇ ਕਿੱਲੇ ਦੀ ਗਾਰੰਟੀ ਦਿੰਦੇ ਹੋ ਕੰਪਨੀ ਵੱਲੋਂ?
ਸਾਡੇ ਹਿਸਾਬ ਨਾਲ ਤਾਂ ਇਹ ਮੁੜਦੀ ਨਹੀਂ ਹੈਗਾ ਜੀ।
ਜੀ, ਨਹੀਂ ਫੇਰ ਐਸਟੀਮੇਟ ਤਾਂ ਹੋਊਗਾ ਨਾ ਕੋਈ, ਕਿੰਨੇ ਹਜ਼ਾਰ ਕਿੱਲੇ ਦਾ, 2000 ਕਿੱਲੇ ਦਾ?
ਮਰਨ ਚਾਂਸ ਹੀ ਨਹੀਂ ਹੈਗਾ। ਨਹੀਂ ਨਹੀਂ, ਮੇਰੇ ਹਿਸਾਬ ਨਾਲ ਘੱਟੋ ਘੱਟ ਤਿੰਨ ਤੋਂ ਚਾਰ ਸੀਜ਼ਨ ਤਾਂ ਆਰਾਮ ਨਾਲ ਚੱਲੇਗਾ ਜੀ।
ਤਿੰਨ ਚਾਰ ਸੀਜ਼ਨ।
ਹਾਂਜੀ, ਆਰਾਮ ਨਾਲ ਚੱਲੇਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਕੀ ਉਹ ਹਨਾ ਤੁਹਾਨੂੰ ਪਤਾ ਹੀ ਆ ਉਹਦਾ।
ਸਾਡਾ ਸਭ ਤੋਂ ਵੱਧ ਜ਼ੋਰ ਆ ਇਸ ਬਲੇਡ ਦੇ ਉੱਤੇ ਹੀ ਲੱਗਿਆ ਹੋਇਆ ਜੀ।
ਅੱਛਾ, ਵੀ 5 ਸਾਲਾਂ ਦਾ ਐਕਸਪੀਰੀਅੰਸ
ਮੇਨ, ਇਹ ਮੇਨ ਧੜਕਣ ਹੈ ਜੀ ਕਟਰਬਾਰ ਦੀ।
ਜੀ।
ਮੇਨ ਧੜਕਣ ਹੈ ਇਹ।
ਜਿਹੜਾ 5 ਸਾਲ, 5 ਸਾਲ ਐਕਸਪੀਰੀਅੰਸ ਕਰਿਆ, ਬਲੇਡ ਤੇ ਜ਼ਿਆਦਾ ਕਰਿਆ।
ਮਰਕੀ ਤੇ ਗਈ। ਹਾਂਜੀ ਹਾਂਜੀ, ਇਹ ਚੀਜ਼ਾਂ ਤੇ ਹੀ ਕਰਿਆ ਜੀ।
ਅੱਛਾ।
ਇਹ ਚੀਜ਼ਾਂ ਤੇ ਹੀ ਕਰਿਆ ਜਿਹੜਾ ਕੁਛ ਕਰਿਆ ਵਾ।
ਜੀ।
ਹੁਣ ਮੇਨ ਚੀਜ਼ ਇਹ ਹੈ, ਕਟਰ ਬੰਦ ਹੋ ਗਿਆ ਤਾਂ ਸਮਝ ਲਓ ਚੋਕ ਹੋ ਗਿਆ ਕਟਰਬਾਰ।
ਹਾਂ, ਜੇ
ਚੋਕ ਹੋਣ ਦੀ ਸਭ ਤੋਂ ਵੱਡੀ ਸਮੱਸਿਆ ਬਲੇਡ ਦੀ ਆਉਂਦੀ ਹੈ।
ਜੇ ਬਲੇਡ ਆਪਣਾ ਸਹੀ, ਪ੍ਰੋਪਰ ਸਹੀ ਆ, ਤਾਂ ਆਪਣਾ ਕਟਰ ਨਾ ਭਾਵੇਂ ਤੁਸੀਂ ਕਬਾੜ ਦੇ ਵਿੱਚੋਂ ਚੱਕ ਕੇ ਰਿਪੇਅਰ ਕਰਕੇ ਚਲਾ ਲਓ।
ਹਾਂਜੀ ਹਾਂਜੀ।
ਉਹ ਵੀ ਤੁਹਾਡਾ ਕਟਰ ਨਾ ਜਿਹੜਾ ਤੁਹਾਨੂੰ ਧੋਖਾ ਨਹੀਂ ਦਊਗਾ।
ਧੋਖਾ ਨਹੀਂ ਦੇਊਗਾ ਜੀ।
ਜਿਹੜਾ ਮੰਨ ਲਓ ਕੰਪਨੀ ਬਲੇਡ ਤੇ ਸੋਧ ਕਰਕੇ ਹੈ ਨਾ, ਜਾਂ ਬਲੇਡ ਬਿੱਟ ਵਾਲਾ, ਇਟਾਲੀਅਨ ਬਲੇਡ ਕਹਿ ਦਈਏ ਆਪਾਂ ਜਾਂ ਯੂਰਪ ਦਾ ਕਹਿ ਦਈਏ ਨਾ, ਉਹ ਲਾਉਂਦੀ ਆ, ਤਾਂ ਬਈ ਉਹ ਕਟਰ ਆ, ਉਹ ਚਾਹੇ ਜਿੱਥੇ ਜਿਹੜਾ ਮਰਜ਼ੀ ਕੰਪਨੀ ਦਾ ਹੋਵੇ, ਉਹ ਤੁਹਾਡਾ ਕਟਰ ਕਦੇ ਮਰੂਗਾ ਨਹੀਂ।
ਹਾਂਜੀ।
ਇਹ ਬਾਈ ਹੈ ਨਾ ਯੂਰਪ ਦਾ ਬਲੇਡ ਆ ਜਿਹੜਾ। ਬਾਕੀ ਇੱਕ ਵਾਰ ਸਟੈਂਡਰਡ ਕੰਬਾਈਨ ਆ ਕੇ ਜ਼ਰੂਰ ਇੱਕ ਵਾਰ ਇਹਦਾ ਨਾ ਕਟਰ ਦੀ ਕੁਆਲਿਟੀ ਹੈ ਜਿਹੜੀ, ਜ਼ਰੂਰ ਇੱਕ ਵਾਰ ਚੈੱਕ ਕਰਿਓ। ਚੈੱਕ ਕਰਨ ਦੇ ਬਾਅਦ ਹੈ ਨਾ ਬਾਡੀ ਲਾਈਨ ਦੇ ਵਿੱਚ ਦੇਖ ਲਈਏ ਆਪਾਂ, ਜਾਂ ਚੈਨ ਦੇ ਮਾਮਲੇ 'ਚ ਦੇਖ ਲਈਏ, ਜਾਂ ਆਪਾਂ ਬਲੇਡ ਦੇ ਮਾਮਲੇ 'ਚ ਦੇਖ ਲਈਏ, ਯੂਰਪ ਦਾ ਬਲੇਡ ਆ ਵੀ ਖਿਚਾਈ ਵਾਲੇ ਪੱਖੋਂ ਤਾਂ ਕਿਸੇ ਗੱਲੋਂ ਕੰਪਨੀ ਨੇ ਕੱਚ ਛੱਡੀ ਨਹੀਂ। ਬਸ ਕਿੰਨੇ ਕੁ ਪੀਸ ਵੇਚ ਕੇ ਦੇਤਾ ਵੀਰੇ ਐਤਕੀ ਇਹ?
ਇਹ ਤਾਂ ਕਾਫੀ ਗਏ ਜੀ, ਕਾਫੀ ਤਕਰੀਬਨ ਵਗ ਗਏ ਜੀ ਆਪਣੇ ਪੀਸ।
ਜੀ।
ਵਧੀਆ ਡਿਮਾਂਡ ਹੈ ਜੀ ਕਟਰਬਾਰ ਦੀ ਇਸ ਵਾਰ।
ਵੀ ਵਧੀਆ ਚੱਲਦਾ ਜੀ?
ਹਾਂਜੀ ਹਾਂਜੀ, ਪੂਰਾ ਵਧੀਆ ਜੀ, ਪੂਰਾ ਵਧੀਆ।
ਬਾਕੀ ਸਭ ਤੋਂ ਬੜੀ ਗੱਲ ਤਾਂ ਇਹੀ ਹੈ ਨਾ, ਜਿਹੜਾ ਤੁਹਾਨੂੰ ਟਾਪਾ ਦਿਖਾਇਆ, ਇਹ ਚੀਜ਼ਾਂ ਹੋ ਗਈਆਂ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨਾ ਬਾਈ, ਜਿਵੇਂ ਆ ਇਹਦੇ ਤੇ ਰਬੜ ਲੱਗੀ ਹੋਈ ਆ।
ਹਾਂਜੀ। ਹਾਂਜੀ।
ਵੀ ਹੈ ਨਾ, ਕਈ ਵਾਰ ਬੰਦਾ ਜਾਂ ਕਾਹਲੀ 'ਚ ਮਾਰਦਾ ਜਾਂ ਰੋਡ ਤੇ ਜਾਂਦੇ ਆ ਆਪਾਂ, ਖੜਕੀ ਜਾਂਦੇ ਆ ਨਾ, ਆਹ ਦੇ ਤੁਹਾਡੇ ਸਾਹਮਣੇ ਆ।
ਬਾਕੀ ਬਾਈ ਜੀ, ਇਹਨੂੰ ਤਿਆਰ ਕਰਨੇ ਤੋਂ ਬਾਅਦ ਪੇਂਟ ਹੁੰਦਾ ਕਿ ਨਾਲ ਕੱਲਾ ਕੱਲਾ ਪਾਰਟ ਕਰਕੇ ਤਿਆਰ
ਨਹੀਂ ਸਰ, ਕੱਲਾ ਕੱਲਾ ਪਾਰਟ ਕਰਕੇ ਹੀ ਬਾਅਦ ਚ ਫਿਟਿੰਗ ਹੁੰਦੀ ਹੈ ਜੀ ਇਹਦੀ।
ਜੀ, ਪਹਿਲਾਂ ਪੇਂਟ ਕਰਕੇ ਕੱਲਾ ਕੱਲਾ ਪਾਰਟ ਫਿੱਟ ਕਰਦੇ ਹੋ?
ਕੱਲਾ ਕੱਲਾ ਪਾਰਟ ਫਿੱਟ ਹੋਊਗਾ ਜੀ।
ਵਾਹ ਜੀ।
ਉਸ ਤੋਂ ਬਾਅਦ ਇਹਦੀ ਫਿਟਿੰਗ ਹੋਊਗੀ।
ਇਹ ਸਾਰਾ ਕਟਰ ਬਾਅਦ ਚ ਫਿਟਿੰਗ ਹੁੰਦਾ?
ਬਾਅਦ ਚ ਫਿਟਿੰਗ ਹੁੰਦਾ ਜੀ ਸਾਰਾ ਕਟਰ।
ਬਾਕੀ ਆਹ ਮਾਰਕਾ ਹੈ ਨਾ ਬਾਈ ਸਟੈਂਡਰਡ।
ਹਾਂਜੀ।
ਇਹਨੂੰ ਕਹਿ ਦਈਏ ਆਪਾਂ, ਤੁਸੀਂ ਕੰਬਾਈਨ ਦੇ ਮਾਮਲੇ 'ਚ ਸੁਣਿਆ ਹੀ ਹੋਣਾ। ਬਾਕੀ ਆ ਜਾਈਏ ਆਪਾਂ ਹੁਣ ਇੱਧਰ ਬੈਰਿੰਗਾਂ ਤੇ। ਬਾਈ ਜੀ, ਇਹ ਡੱਬੀ ਜਿਹੜੀ ਇਹ ਕਾਹਦੇ ਵਾਸਤੇ ਬਣਵਾ ਕੇ ਲਾਈ ਐ ਇੰਨੀ ਆ?
ਇਹ ਐਡਜਸਟਮੈਂਟ ਰੱਖੀ ਵੀ ਹੈ ਜੀ, ਮਤਲਬ ਅਲੱਗ-ਅਲੱਗ ਕੰਬਾਈਨਾਂ ਵਾਸਤੇ ਜੀ। ਕਿਸੇ ਦੇ ਮਤਲਬ ਅਲਾਈਨਮੈਂਟ ਜਿਹੜੀ ਅੰਦਰ ਬਾਹਰ ਹੁੰਦੀ ਹੈ, ਉਹ ਲੈਂਡ ਉਸ ਹਿਸਾਬ ਨਾਲ ਅਲਾਈਨਮੈਂਟ ਹੋ ਜਾਂਦੀ ਹੈ ਜੀ।
ਅੱਛਾ, ਮੰਨ ਲਓ ਜਿਵੇਂ ਕਿਸੇ ਕੰਬਾਈਨ ਦਾ ਫੀਡਰ ਛੋਟਾ ਹੈ, ਹਨਾ, ਉਹਦੇ ਬਾਹਰ ਪੁਲੀ ਕਰ ਲਓ, ਜੇ ਬੜਾ ਹੈ ਤਾਂ ਅੰਦਰ ਕਰ ਲਓ।
ਜਿਵੇਂ ਆਪਾਂ 54 ਇੰਚ 'ਚ ਪਾਉਣਾ ਜੀ, ਤਾਂ ਉਹਦਾ ਆਪਾਂ ਨੂੰ ਅੰਦਰ ਕਰਨੀ ਪਊਗੀ, ਉਦੋਂ ਇਹ ਮਤਲਬ ਇਹ ਨਿਕਲ ਜਾਣਾ ਤੇ ਉਹ ਪੈ ਜਾਣਾ ਜੀ।
ਇਹ ਤਾਂ ਬਹੁਤ ਅੱਗੇ ਲੈ ਗਏ ਯਾਰ ਤੁਸੀਂ ਬਾਈ ਇਹ ਚੀਜ਼ ਦੇ ਮਾਮਲੇ ਦੇ ਵਿੱਚ, ਹੈਂ।
ਜ਼ਰੂਰੀ ਹੈ
ਇਹ ਬਾਈ ਦੇਖੋ ਨਾ, ਵਿੱਚ ਜਿਹੜਾ ਸਪੇਸਰ ਆ, ਬੈਰਿੰਗ ਨੂੰ ਛੱਡ ਕੇ ਇੱਕ ਐਡਾ ਸਪੇਸਰ ਪਾਤਾ ਵੀ ਜਿਵੇਂ ਆਪਣਾ ਫੀਡਰ ਦੇ ਵਿੱਚ ਨਾ ਲਾਈਨ ਨਾ ਬਣੇ, ਆਪਾਂ ਨੂੰ ਵੀ ਇਹ ਨਹੀਂ ਹੈਗਾ ਵੀ ਫੀਡਰ ਹਿਲਾਉਣਾ ਪੈ ਜਾਊਗਾ ਜਾਂ ਆਪਾਂ ਨੂੰ ਫਿਰ ਕੋਈ ਵੱਢ। ਬਾਈ ਜਿਹੜਾ ਪੇਂਟ ਆ ਬਹਾਦਰ ਬਾਈ ਜੀ ਇਹਦੇ, ਇਹ ਪੇਂਟ ਬੜਾ ਕੁਆਲਿਟੀ ਦਾ ਲੱਗਦਾ ਵੀ ਲੱਗ ਜੀ, ਜਿਵੇਂ ਕਾਰ ਕਹਿ ਦਈਏ ਆਪਾਂ ਨਾ, ਫੋਰਚੂਨਰ ਵਾਂਗੂ ਚਮਕ ਜੀ ਮਾਰਦਾ।
ਹਾਂਜੀ, ਹਾਂਜੀ, ਹਾਂਜੀ। ਚਮਕ, ਚਮਕ।
ਇਹ ਕੀ ਚੱਕਰ ਆ?
ਸਰ, ਇਹ ਚੱਕਰ ਸਾਡਾ ਸਭ ਤੋਂ ਜ਼ਿਆਦਾ ਜ਼ੋਰ ਪੇਂਟ ਤੇ ਵੀ ਲੱਗਿਆ ਹੋਇਆ ਹੁੰਦਾ ਜੀ ਸਾਡਾ।
ਜੀ।
ਆਪਣਾ ਜਿਹੜਾ ਪੇਂਟ ਆ ਸਾਰਾ ਇਹ ਭੱਠੀ ਪੇਂਟ ਹੈ ਜੀ, ਪੀਯੂ ਪੇਂਟ ਕਹਿੰਦੇ ਇਹਨੂੰ।
ਅੱਛਾ ਜੀ।
ਭੱਠੀ ਪੇਂਟ, ਆਪਾਂ ਹਰ ਹੀ ਪੇਂਟ ਕਰਕੇ ਇਹਨੂੰ ਹੀਟ ਨਾਲ ਸੁਕਾਉਣੇ ਆ। ਹੁਣ ਨਾਰਮਲ ਨਹੀਂ ਆ, ਮਤਲਬ ਪੇਂਟ ਮਾਰ ਕੇ ਛੱਡਤਾ।
ਅੱਛਾ, ਮੰਨ ਲਓ ਜਿਹੜਾ ਸਾਰੇ ਕਟਰ ਨੂੰ ਭੱਠੀ ਪੇਂਟ ਆ?
ਟੋਟਲ ਭੱਠੀ ਪੇਂਟ ਆ ਜੀ।
ਕੱਲਾ ਕੱਲਾ ਪੇਂਟ ਭੱਠੀ ਦੇ ਵਿੱਚ ਨੂੰ ਨਿਕਲ ਕੇ ਆਉਣਾ।
ਹਾਂਜੀ, ਭੱਠੀ ਦੇ ਵਿੱਚੋਂ ਨਿਕਲ ਕੇ ਆਉਣਾ ਜੀ। ਇਸੇ ਕਰਕੇ ਹੀ ਆਪਣੀ ਚਮਕ
ਮੈਂ ਉਹੀ ਕਹਿਣਾ ਵੀ ਜਿਵੇਂ ਨਾ ਆਪਾਂ ਕਹਿ ਦਈਏ ਕਾਰ ਚਮਕਦੀ ਹੁੰਦੀ ਆ, ਐਂ ਕਟਰ ਲਿਸ਼ਕਾਂ ਮਾਰਦਾ। ਉਹੀ ਮੇਰੇ ਦਿਮਾਗ 'ਚ ਆਉਂਦੀ ਵੀ ਇਹ ਪੇਂਟ ਕਿਹੜਾ। ਬਾਕੀ ਹੈ ਨਾ ਇਹ ਚੀਜ਼ ਬਾਈ ਤੁਸੀਂ ਵੀ ਹੈ ਨਾ ਦੇਖ ਸਕਦੇ ਹੋ, ਜਿਵੇਂ ਬਹਾਦਰ ਬਾਈ ਨੇ ਕਿਹਾ ਵੀ ਕੱਲੀ ਕੱਲੀ ਜਿਹੜੀ ਚੀਜ਼ ਸਾਡੀ ਪੇਂਟ ਹੋ ਕੇ ਆਉਂਦੀ ਨੇ, ਕੀ ਕੀ ਹੁੰਦਾ ਹੈ, ਚੈਨਾਂ ਪਾਈਆਂ ਹੋਈਆਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਨਾ। ਆਹ ਦੇਖੋ, ਕੱਲੀ ਕੱਲੀ ਚੀਜ਼ ਜਿਹੜੀ ਬਾਅਦ 'ਚ ਫਿਟਿੰਗ ਹੋਈ ਹੋਈ ਹੈ, ਇਹ ਨਹੀਂ ਹੈਗਾ ਵੀ ਉੱਪਰ ਕਰਕੇ ਫਿਟਿੰਗ ਪੇਂਟ ਵੱਜਿਆ। ਆਪਾਂ ਨੂੰ ਫੀਡਰ ਦੀ ਵੱਢ ਵਢਾਈਏ ਦੀ ਲੋੜ ਨਹੀਂ ਪਊਗੀ। ਇੱਥੇ ਤੇ ਸਿਰਫ ਆਹ ਇੱਕ ਸਪੇਸਰ ਕੱਢੋ, ਬੈਰਿੰਗ ਨੂੰ ਸੱਟ ਲਾਓ, ਤਾਂ ਆਪਣਾ ਫੀਡਰ ਆ ਨਾ ਜਿੱਥੇ ਪੁਲੀ ਸੈੱਟ ਕਰਨੀ ਆ, ਉੱਥੇ ਸੈੱਟ ਕਰ ਸਕਦੇ ਆ। ਬਾਕੀ ਨਾ ਦੇਖੋ ਗਰੀਸ ਪੁਆਇੰਟ ਆ ਜਿਹੜੇ ਵੀ ਆਪਾਂ ਨੂੰ ਟਾਪਾ ਸ਼ਿਲਡ ਚੱਕਣੇ ਦੀ ਲੋੜ ਨਹੀਂ ਹੈਗੀ, ਇੱਥੇ ਤੇ ਸਿਰਫ ਨਿੱਪਲ ਲਾਓ, ਗਰੀਸ ਮਾਰ ਲਓ। ਬਾਕੀ ਬਾਈ ਜੀ ਨੇ ਇੱਧਰ ਦੱਸਿਆ ਜਿਵੇਂ ਨਾ ਸਟੀਲ ਦੀ ਚਾਦਰ ਆ ਇਹ ਵਿੱਚ ਸਾਰੀ ਸਟੀਲ ਆ?
ਇਹ ਸਾਰੀ ਸਟੀਲ ਹੈ ਜੀ। ਸਾਰੀ ਟੋਟਲ ਸਟੀਲ ਹੈ ਬਾਈ ਜੀ, ਟੋਟਲ।
ਸਾਰੇ ਬਰਮ ਥੱਲੇ?
ਸਾਰੇ ਬਰਮ ਥੱਲੇ ਸਟੀਲ ਚਾਦਰ ਹੈ ਜੀ।
ਜੀ।
ਸਾਰੀ ਹੀ।
ਇਹ ਸਟੀਲੀ ਚਾਦਰ ਆ ਸਾਰੇ ਬਰਮ ਦੇ ਥੱਲੇ। ਬਾਕੀ ਇਹ ਨਾ ਸਭ ਤੋਂ ਬੜੀ ਦਿੱਕਤ ਹੈ ਆਪਣੇ ਗੇਅਰਾਂ ਦੇ ਵਿੱਚ ਆਉਂਦੀ, ਜਿਹੜੇ 6205 ਦੇ ਬੈਰਿੰਗ ਹੁੰਦੇ ਆਪਣੇ, ਉਹਨਾਂ ਦੇ ਵਿੱਚ ਗਰੀਸ ਦੀ ਸਮੱਸਿਆ ਹੁੰਦੀ ਹੈ ਨਾ ਵੀ ਗਰੀਸ ਕਿੱਧਰ ਨੂੰ ਮਾਰੀਏ। ਆਹ ਨਿੱਪਲ ਲੱਗੇ ਹੋਏ ਆ, ਨਿੱਪਲ ਲਾਓ ਰੇ ਗੰਨ, ਸਿਰਫ ਗੇਅਰ ਵਾਲੇ ਬੈਰਿੰਗ ਆ ਜਿਹੜੇ, ਇਹਨੂੰ ਗਰੀਸ ਆਸਾਨ ਤਰੀਕੇ ਨਾਲ ਮਾਰ ਕੇ ਆਪਾਂ ਬਾਈ ਜੀ, ਆਪਾਂ ਇੱਕ ਗੱਲ ਹੋਰ ਕਰੀਏ, ਜਿਵੇਂ ਹੁਣ ਆਪਣੇ ਐਮਪੀ, ਯੂਪੀ ਦੇ ਵਿੱਚ ਮੱਕੀ ਦੀ ਡਿਮਾਂਡ ਹੁਣ ਜਿਵੇਂ ਨਾ ਦੇਖੀਏ ਆਪਾਂ, ਵੀ ਸੋਇਆਬੀਨ ਦੀ ਫਸਲ ਘੱਟ ਹੋਣ ਕਾਰਨ ਲਾਗੇ ਬਾਹਰਲੇ ਸੂਬਿਆਂ ਵਾਲੇ ਵੀ ਕਰਨਾ, ਜਿਹੜਾ ਮੱਕੀ ਦਾ ਹਨਾ ਫਸਲ ਆ ਜ਼ਿਆਦਾ ਵਧਣ ਲੱਗ ਗਈ, ਵੀ ਉਹਨਾਂ ਦੇ ਵਿੱਚ ਆਪਣੇ 24 ਇੰਚ ਦੇ ਚੱਲਦਾ, ਵੀ ਇਹਦੇ ਵਿੱਚ ਆਪਣਾ ਕਟਰ ਕਿੰਨੇ ਕਿੰਨੇ ਦੇ ਤਿਆਰ ਕਰਦੇ?
ਆਸਾਨ ਤਰੀਕੇ ਨਾਲ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਤਿੰਨ ਮਾਡਲ ਆਪਣੇ ਕੋਲ ਚੱਲ ਰਹੇ ਆ ਜੀ, 18 ਇੰਚੀ, 22 ਇੰਚੀ ਤੇ 24 ਇੰਚੀ ਜੀ।
18 ਇੰਚੀ, 22 ਇੰਚੀ, 24 ਇੰਚੀ।
ਹਾਂ, 22 ਇੰਚੀ, 24 ਇੰਚੀ।
ਇਹ 18, 24 ਆਪਣੇ ਪੰਜਾਬ 'ਚ ਚੱਲਦਾ?
ਹਾਂਜੀ, 24 ਪੰਜਾਬ ਚੱਲਦਾ ਜੀ।
24, 22 ਕਿੱਥੇ ਚੱਲਦਾ ਜੀ?
22 ਆਮ ਸਾਰੇ ਚੱਲੀ ਜਾਂਦੇ ਵੈਸੇ ਕਿ ਯੂਪੀ ਵੀ ਆ ਰਿਹਾ ਜੀ ਵਿੱਚ। ਪਿਛਲੀ ਵਾਰ ਦਿੱਤੇ ਸੀ 22 ਚ ਯੂਪੀ ਦੇ ਵਿੱਚ ਜੀ। ਜੀ। ਹੁਣ ਸਾਰੇ ਮਾਡਲ ਹੀ ਚੱਲਦੇ ਆ, ਜਿਹੜਾ ਮਰਜ਼ੀ ਮਾਡਲ ਲੈ ਲਓ, ਉਹੀ ਮਾਡਲ ਤਿਆਰ ਕਰ ਦਾਂਗੇ।
ਅੱਛਾ, ਮੰਨ ਲਓ ਫਿਰ ਇਹ ਯਾਰ ਇਹ ਛੇ ਲਾਈਨਾਂ ਵਾਲਾ ਹੀ ਆਉਂਦਾ, 4 ਵਾਲਾ ਆਉਂਦਾ, 6 ਵਾਲਾ ਆਉਂਦਾ, 8 ਵਾਲਾ ਵੀ ਕਰਦੇ ਹੋ ਤਿਆਰ ਕਿ 7?
ਹਾਂ, ਉਹ ਵੀ ਕਰਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਡਿਮਾਂਡ ਤੇ ਸਰ, ਜਿਵੇਂ ਡਿਮਾਂਡ, ਕਸਟਮਰ ਦੀ ਡਿਮਾਂਡ ਆਊਗੀ, ਉਸ ਹਿਸਾਬ ਨਾਲ ਆਪਾਂ ਤਿਆਰ ਕਰ ਦਾਂਗੇ।
ਵੀ ਜਿੱਡਾ ਮਰਜ਼ੀ।
ਗੇਅਰਾਂ ਦੇ ਹਿਸਾਬ ਨਾਲ ਪੰਜ ਵਾਲਾ ਲੈ ਲਓ, ਛੇ ਵਾਲਾ ਲੈ ਲਓ, ਸੱਤ ਵਾਲਾ ਲੈ ਲਓ। ਜੀ। ਜਿਹੜਾ ਮਰਜ਼ੀ ਲੈ ਲਓ।
ਕਸਟਮਰ ਦੀ ਡਿਮਾਂਡ ਤੇ।
ਕਸਟਮਰ ਦੀ ਡਿਮਾਂਡ ਤੇ। ਮਤਲਬ ਅੱਜ ਕੱਲ੍ਹ ਜੋ ਰੈਗੂਲਰ ਚੱਲ ਰਿਹਾ, ਤਿੰਨ ਮਾਡਲ ਜ਼ਿਆਦਾ ਰੈਗੂਲਰ ਚੱਲ ਰਿਹਾ।
ਜੀ, ਜੀ। ਬਾਕੀ ਆ ਦੇਖੋ ਨਾ ਬਈ, ਇੱਧਰ ਵੀ ਕਟਰ ਬਣਿਆ ਹੋਇਆ, ਇਹਨਾਂ ਕਹਿੰਦੀ ਵੀ ਆਪਾਂ ਕਈ ਵੀਰ ਨਾ ਕਹਿਣਗੇ ਬਈ ਵੀਡੀਓ ਉਹਦੀ ਬਣਾਈ ਆ। ਇੱਧਰ ਬਈ ਰਾਜੂ ਦਿਖਾ ਦੇ ਆ ਨਾ ਵੀ ਜਿਹੜਾ ਕੁਛ ਉਹ ਕਟਰ ਦੇ ਵਿੱਚ ਆ, ਉਹੀ ਇਹ ਕਟਰ ਦੇ ਵਿੱਚ ਆ, ਸੇਮ ਕਟਰ ਆ।
ਰਹੂਗਾ, ਸੇਮ ਪਾਰਟ ਰਹੂਗਾ।
ਹਾਂ, ਪਰ ਇਹ ਨਹੀਂ ਹੈਗਾ ਵੀ ਕਲਰ ਦਾ ਹੀ ਫਰਕ ਆ ਥੋੜ੍ਹਾ ਜਿਹਾ। ਬਈ ਕਲਰ ਫਿਰ ਡਿਮਾਂਡ ਤੇ ਕਰ ਦਿੰਦੇ ਮਸ਼ੀਨ?
ਕਲਰ ਸਰ ਡਿਮਾਂਡ ਤੇ ਆ ਜੀ। ਵੈਸੇ ਇਹ ਟਰੈਕਟਰ ਵਾਲੀ ਮਸ਼ੀਨ ਦਾ ਕਟਰ ਬਾਰ ਆ ਜੀ। ਜੀ। ਉਹ ਸੈਲਫ ਮਸ਼ੀਨ ਦਾ ਕਟਰ ਬਾਰ ਆ ਜੀ। ਜੀ। ਹੁਣ ਟਰੈਕਟਰ ਵਾਲੀ ਮਸ਼ੀਨ ਦੇ ਵਿੱਚ ਵੀ ਜਿਹੜੇ ਮਰਜ਼ੀ ਕੰਬਾਈਨ ਤੇ ਫਿੱਟ ਕਰ ਲਓ ਆਪਾਂ ਨੂੰ। ਕੋਈ ਐ ਨਹੀਂ ਆਪਾਂ ਸਟੈਂਡਰਡ ਤੇ ਹੀ ਦਿੰਦੇ ਆ।
ਇਹ ਬਾਡੀ ਆਪਣੇ ਉਰੀ ਤਿਆਰ ਹੁੰਦੀ ਹੈ ਕੰਪਨੀ ਦੇ?
ਸਾਰਾ ਕੁਛ, ਸਾਰਾ ਕੁਛ ਇੱਥੇ ਹੀ ਕਰਦੇ।
ਬਾਈ ਜਿਵੇਂ ਆਪਣੇ ਕਟਰ ਆ ਹੁਣ, ਮੰਨ ਲਓ ਸਟੈਂਡਰਡ ਦਾ ਕਟਰ ਬੁੱਕ ਕਰ ਲਿਆ।
ਹਾਂਜੀ, ਹਾਂਜੀ।
ਕੰਬਾਈਨ ਕਿਸੇ ਹੋਰ ਕੰਪਨੀ ਦੀ ਆ, ਉਹਦੇ ਫਿਰ ਸਿਲਸਿਲੇ ਦੇ ਵਿੱਚ ਤੁਹਾਡੇ ਕੰਪਨੀ ਫਿਟਰ ਲੈ ਕੇ ਆਉਣਾ ਪੈਂਦਾ?
ਸਰ, ਜੇ ਤਾਂ ਮੰਨ ਕੇ ਚੱਲੋ ਸਾਡੀ ਸਟੈਂਡਰਡ ਦੀ ਹੈ, ਫਿਰ ਤਾਂ ਲੋੜ ਨਹੀਂ ਹੈਗੀ ਜੀ।
ਅੱਛਾ, ਮੰਨ ਲਓ ਤੁਹਾਡੇ ਮਾਰਕੇ ਨੂੰ ਲੋੜ ਜਿੰਨਾ ਮਰਜ਼ੀ ਮਾਡਲ ਆ।
ਸਾਡੇ ਮਾਰਕੇ ਨੂੰ ਜਿੰਨਾ ਮਰਜ਼ੀ ਮਾਡਲ ਆ, ਕੋਈ ਚੱਕਰ ਨਹੀਂ। ਜੇ ਅਦਰ ਕੰਬਾਈਨ ਕੋਈ ਹੋਰ ਕੰਪਨੀ ਦੀ ਹੈਗੀ ਆ, ਤਾਂ ਉਹਦਾ ਸਾਨੂੰ ਫਿਟਰ ਦੇਣਾ ਪਊਗਾ ਜੀ। ਫਿਟਰ ਦੇ ਕੇ ਸਾਂਚਾ ਲੈ ਲਾਂਗੇ ਅਸੀਂ, ਉਸ ਹਿਸਾਬ ਨਾਲ ਬਣਾ ਦਾਂਗੇ।
ਅੱਛਾ, ਮੰਨ ਲਓ ਫਿਟਰ ਦੇ ਨਾਲ ਹੋਊਗਾ।
ਹਾਂਜੀ, ਫਿਰ ਕੋਈ ਦਿੱਕਤ ਨਹੀਂ ਹੈਗੀ ਜੀ।
ਜੇ ਤੁਹਾਡੀ ਆਪ ਦੀ ਆ ਤਾਂ ਕੋਈ ਲੋੜ
ਫਿਰ ਜਿਹੜਾ ਮਰਜ਼ੀ ਮਾਡਲ ਆ, ਉਹ ਚੱਲੂਗਾ।
ਸਟੈਂਡਰਡ ਦਾ ਮਾਡਲ ਆ ਨਾ, ਤਾਂ ਉਹਦੇ ਵਿੱਚ ਤਾਂ ਕੋਈ ਲੋੜ ਨਹੀਂ। ਜੇ ਮੰਨ ਲਓ ਆਊਟ ਮਾਰਕਾ ਹੈ ਇਹਨਾਂ ਦੇ, ਸਟੈਂਡਰਡ ਤੋਂ ਹੋਰ ਮਾਰਕਾ ਹੈ, ਤਾਂ ਤੁਸੀਂ ਫਿਟਰ ਲਿਆਓ, ਪ੍ਰੋਪਰ ਫਿਟਿੰਗ ਹੈ ਜਿਹੜੀ ਹੈ ਨਾ ਤੁਹਾਨੂੰ ਸਟੈਂਡਰਡ ਕੰਪਨੀ ਕਰਕੇ ਦਊਗੀ।
ਕਰਕੇ
ਬਾਕੀ ਤੁਸੀਂ ਨਾ ਦੇਖ, ਜਾਣਕਾਰੀ ਬਾਈ ਨੇ ਆਪਾਂ ਨੂੰ ਦੇ ਦਿੱਤੀ, ਬਹਾਦਰ ਬਾਈ ਨੇ। ਉਹਦੇ ਬਾਅਦ ਨਾ ਜਿਹੜੀਆਂ ਚੀਜ਼ਾਂ ਆਪਾਂ ਇੱਕ ਦੋ ਪੁਆਇੰਟ ਨੋਟ ਕਰੇ ਇਹਨਾਂ ਦੇ, ਗਰੀਸ ਸਿਸਟਮ ਹੋ ਗਿਆ ਜਾਂ ਚਾਦਰ ਪੱਖੋਂ ਹੋ ਗਿਆ, ਬਲੇਡ ਪੱਖੋਂ ਹੋ ਗਿਆ। ਸਭ ਤੋਂ ਬੜੀ ਗੱਲ ਤਾਂ ਇੱਕ ਦੇਖੋ ਨਾ ਬਈ, ਆਮ ਆਪਾਂ ਦੇਖਦੇ ਹਾਂ ਲੱਕੜੀ ਲੱਗੀ ਵੀ ਹੁੰਦੀ ਹੈ ਉਰੇ, ਆਮ ਲੱਕੜ ਲੱਗੀ ਵੀ ਹੁੰਦੀ ਹੈ ਨਾ, ਕਿਆ ਹੈ ਉਹ ਜਦੋਂ ਕੋਈ ਬਹੁਤਾ ਟਾਈਮ ਜਾਂ 400-500 ਕਿੱਲਾ ਕਟਰ ਵੱਢ ਜਾਂਦਾ ਹੈ, ਤਾਂ ਵੱਢਣ ਤੋਂ ਬਾਅਦ ਜਿਹੜੀ ਲੱਕੜੀ ਆ ਨਾ, ਜਾਂ ਧੋਣੇ ਧੋਣੇ ਕਾ ਖੜਨੇ ਨਾਲ ਪਾਟ ਗਈ ਜਾਂ ਤਿੜਕ ਗਈ ਜਾਂ ਉਹ ਚੈਨ ਨੇ ਪਾੜਤੀ, ਇਹ ਚੀਜ਼ਾਂ ਹੋ ਜਾਂਦੀਆਂ। ਬਾਕੀ ਇਹ ਚੀਜ਼ ਬੜੀ ਵਧੀਆ ਲੱਗੀ, ਬਲੇਡ ਤੁਹਾਨੂੰ ਦੱਸਿਆ ਨਾ, ਬਾਹਰਲਾ ਬਲੇਡ ਆ ਜਿਹੜੀ ਸਟੈਂਡਰਡ ਯੂਜ਼ ਕਰਦੀ ਆ। ਚਲੋ ਠੀਕ ਆ ਬਾਈ ਜੀ।
ਓਕੇ ਸਰ, ਤੁਹਾਡਾ ਬਹੁਤ ਬਹੁਤ thank you.
ਬਾਕੀ ਬਾਈ ਜੀ ਨੰਬਰ ਆਪਣਾ ਦੇ ਦਿਓ ਜੇ ਤੁਹਾਡੇ ਨਾਲ ਕੋਈ
ਸਕਰੀਨ ਤੇ। ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਨੰਬਰ ਸਕਰੀਨ ਤੇ ਦੇ
ਬਾਈ ਉਹਨਾਂ ਦੇ ਨੰਬਰ ਆ ਨਾ ਸਕਰੀਨ ਤੇ ਚੱਲਦੇ ਆ। ਜੇ ਮੇਰਾ ਵੀਰ ਕੋਈ ਸਟੈਂਡਰਡ ਆ ਕੰਬਾਈਨ ਜਾਂ ਮੱਕੀ ਵਾਲਾ ਕਟਰ ਜਾਂ ਟਰੈਕਟਰ ਵਾਲੀ ਕੰਬਾਈਨ ਹੈ ਨਾ, ਜਾਂ ਟਰੈਕਟਰ ਦੇ ਮਾਮਲੇ ਦੇ ਵਿੱਚ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਆ, ਤਾਂ ਇੱਕ ਵਾਰ ਜ਼ਰੂਰ ਸਟੈਂਡਰਡ ਕੰਪਨੀ ਆ ਕੇ ਹੈ ਨਾ ਵਿਜ਼ਿਟ ਕਰੋ ਇਹਨਾਂ ਕੋਲ, ਦੇਖੋ ਚੀਜ਼ ਨਾ, ਕੁਆਲਿਟੀ। ਅੱਜ ਦੇ ਟਾਈਮ 'ਚ ਬਾਈ ਕੁਆਲਿਟੀ, ਜਿਹੜੀ ਚੀਜ਼ ਦਾ ਨਾਂ ਆ, ਉਹ ਕੁਆਲਿਟੀ, ਪੁਰਾਣੀ ਵੀ ਕੁਆਲਿਟੀ ਵਿਕਦੀ ਆ। ਜੀ। ਹਨਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Okay, okay sir.
ਠੀਕ ਆ ਬਾਈ ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।